ਅੱਜ ਦਾ ਵਿਸ਼ਾ ਹੈ ਪਿੰਡਾਂ ਵਿੱਚ ਆਮ ਲੋਕਾਂ ਦੀ ਗਰੀਬੀ ਦੇ ਕਾਰਨ। ਦੋਸਤੋ, ਸਾਡੇ ਪਿੰਡਾਂ ਵਿੱਚ ਜੋ ਲੋਕ ਰਹਿੰਦੇ ਹਨ, ਅਸੀਂ ਕੰਮ ਦੇ ਆਧਾਰ 'ਤੇ ਉਹਨਾਂ ਨੂੰ ਦੋ ਗਰੁੱਪਾਂ ਵਿੱਚ ਵੰਡ ਸਕਦੇ ਹਾਂ। ਪਹਿਲਾ ਗਰੁੱਪ ਹੈ ਕਿਸਾਨ ਭਾਈਚਾਰਾ। ਇਹਨਾਂ ਲੋਕਾਂ ਕੋਲ ਆਪਣੀਆਂ ਜ਼ਮੀਨਾਂ ਹਨ, ਜੋ ਹਮੇਸ਼ਾ ਖੇਤੀ ਦਾ ਕੰਮ ਕਰਦੇ ਹਨ। ਇਹਨਾਂ ਲੋਕਾਂ ਵਿੱਚ 2 ਕਿੱਲਿਆਂ ਵਾਲੇ ਕਿਸਾਨ ਤੋਂ ਲੈ ਕੇ 100 ਕਿੱਲੇ ਵਾਲੇ ਕਿਸਾਨ ਤੱਕ ਆ ਜਾਂਦੇ ਹਨ। ਦੂਸਰਾ ਹੈ ਮਜ਼ਦੂਰੀ ਕਰਨ ਵਾਲੇ ਲੋਕ ਜਾਂ ਆਪਣਾ ਕੋਈ ਹੋਰ ਕਿੱਤਾ ਕਰਨ ਵਾਲੇ ਲੋਕ। ਇਸ ਭਾਗ ਵਿੱਚ ਦਲਿਤ ਭਾਈਚਾਰਾ, ਮਿਸਤਰੀ ਵਰਗ ਦੇ ਲੋਕ ਜਾਂ ਛੋਟੀ ਦੁਕਾਨਦਾਰੀ ਵਾਲੇ ਲੋਕ ਆ ਜਾਂਦੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਲੋਕ ਮਜ਼ਦੂਰੀ ਦਾ ਕੰਮ ਕਰਦੇ ਹਨ, ਕੁਝ ਮਿਸਤਰੀ ਜਾਂ ਮਕੈਨੀਕਲ ਦਾ ਕੰਮ ਕਰਦੇ ਹਨ ਅਤੇ ਕੁਝ ਨਿੱਕੇ ਮੋਟੇ ਹੋਰ ਧੰਦੇ ਵੀ ਕਰਦੇ ਹਨ। ਕੁਝ ਵੱਡੇ ਕਿਸਾਨਾਂ ਨੂੰ ਛੱਡ ਕੇ ਬਾਕੀ ਸਾਰੇ ਲੋਕ ਗਰੀਬਾਂ ਵਾਲੀ ਸ਼੍ਰੇਣੀ ਵਿੱਚ ਹੀ ਆਉਂਦੇ ਹਨ, ਭਾਵੇਂ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦੇ ਹੋਣ। ਆਓ ਆਪਾਂ ਉਹਨਾਂ ਦੀ ਗਰੀਬੀ ਦੇ ਕਾਰਨਾਂ ਦੀ ਗੱਲ ਕਰੀਏ ਕਿ ਉਹ ਹਮੇਸ਼ਾ ਗਰੀਬ ਕਿਉਂ ਰਹਿੰਦੇ ਹਨ। ਪਹਿਲਾ ਕਾਰਨ ਹੈ ਰੁਜ਼ਗਾਰ ਦੇ ਸਾਧਨਾਂ ਦੀ ਕਮੀ। ਅੱਜ ਦੇ ਸਮੇਂ ਵਿੱਚ ਮਸ਼ੀਨੀ ਯੁੱਗ ਆਉਣ ਕਰਕੇ ਮਜ਼ਦੂਰਾਂ ਦਾ ਕੰਮ ਮਸ਼ੀਨਾਂ ਨੇ ਲੈ ਲਿਆ ਹੈ। ਇਸ ਕਰਕੇ ਖੇਤਾਂ ਵਿੱਚ ਜਿੱਥੇ ਪਹਿਲਾਂ ਕਈ ਕਈ ਮਜ਼ਦੂਰ ਕੰਮ ਕਰਦੇ ਸਨ, ਹੁਣ ਮਜ਼ਦੂਰਾਂ ਦੀ ਬਹੁਤ ਲੋੜ ਘੱਟ ਗਈ ਹੈ। ਮਸ਼ੀਨਾਂ ਰਾਹੀਂ ਕਈ ਕਈ ਦਿਨਾਂ ਦਾ ਕੰਮ ਘੰਟਿਆਂ ਵਿੱਚ ਮੁਕਾ ਦਿੱਤਾ ਜਾਂਦਾ ਹੈ, ਜਿਸ ਕਰਕੇ ਲੋਕ ਬੇਰੁਜ਼ਗਾਰ ਹੋ ਗਏ ਹਨ। ਭਾਵੇਂ ਲੋਕ ਵੱਖ ਵੱਖ ਕਿੱਤਿਆਂ ਵਿੱਚ, ਹੋਰ ਕਿੱਤਿਆਂ ਵਿੱਚ ਪੈ ਗਏ ਹਨ, ਪਰ ਫਿਰ ਵੀ ਮਸ਼ੀਨੀ ਯੁੱਗ ਨੇ ਪਹਿਲਾਂ ਨਾਲੋਂ ਬੇਰੁਜ਼ਗਾਰੀ ਬਹੁਤ ਪੈਦਾ ਕਰ ਦਿੱਤੀ ਹੈ। ਦੂਸਰਾ ਕਾਰਨ ਹੈ ਨਸ਼ਿਆਂ ਦੀ ਵਰਤੋਂ। ਲੋਕਾਂ ਕੋਲ ਕੋਈ ਪੱਕਾ ਰੁਜ਼ਗਾਰ ਨਾ ਹੋਣ ਕਰਕੇ, ਲੋਕ ਵਿਹਲੇ ਰਹਿਣ ਕਰਕੇ ਨਸ਼ਿਆਂ ਦੀ ਵਰਤੋਂ ਵੱਧ ਕਰਨ ਲੱਗ ਗਏ ਹਨ, ਜਿਸ ਕਾਰਨ ਉਹਨਾਂ ਦਾ ਬਹੁਤ ਸਾਰਾ ਧਨ ਨਸ਼ਿਆਂ 'ਤੇ ਬਰਬਾਦ ਹੋ ਰਿਹਾ ਹੈ। ਇਹ ਨਸ਼ੇ ਸ਼ਰਾਬ ਤੋਂ ਲੈ ਕੇ ਗੋਲੀਆਂ, ਭੁੱਕੀ, ਚਿੱਟਾ ਅਤੇ ਹੋਰ ਕਈ ਤਰ੍ਹਾਂ ਦੇ ਵੱਖ ਵੱਖ ਤਰ੍ਹਾਂ ਦੇ ਨਸ਼ੇ ਹੋ ਸਕਦੇ ਹਨ। ਜੇਕਰ ਕੋਈ ਜਾਗਦੀ ਜ਼ਮੀਰ ਵਾਲਾ ਆਦਮੀ ਹਿੰਮਤ ਕਰਕੇ ਆਪਣੇ ਆਪਣੇ ਪਿੰਡ ਵਿੱਚੋਂ ਇਹ ਨਸ਼ੇ ਰੋਕ ਦੇਵੇ, ਤਾਂ ਗਰੀਬਾਂ ਦਾ ਬਹੁਤ ਸਾਰਾ ਪੈਸਾ ਬਚ ਸਕਦਾ ਹੈ ਅਤੇ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਵੀ ਸੁਧਰ ਸਕਦੀ ਹੈ। ਪਰ ਹਰ ਇੱਕ ਦੀ ਜ਼ਮੀਰ ਮਰ ਚੁੱਕੀ ਹੈ। ਹਰੇਕ ਆਖਦਾ ਕਿ ਮੈਂ ਕੀ ਲੈਣਾ ਹੈ, ਕੋਈ ਮਰਦਾ ਤਾਂ ਮਰੀ ਜਾਣ ਦਿਓ। ਅਗਲਾ ਕਾਰਨ ਹੈ ਲੜਾਈਆਂ ਅਤੇ ਝਗੜੇ।
ਜਦ ਘਰਾਂ ਵਿੱਚ ਕੋਈ ਰੁਜ਼ਗਾਰ ਨਾ ਹੋਣ ਕਰਕੇ ਪੈਸੇ ਦੀ ਤੰਗੀ ਹੁੰਦੀ ਹੈ, ਤਾਂ ਉੱਪਰੋਂ ਨਸ਼ਾ ਕੀਤਾ ਹੋਵੇ ਤਾਂ ਝਗੜੇ ਹੋਣ ਦਾ ਸੁਭਾਵਿਕ ਹੀ ਜਿਹੀ ਗੱਲ ਹੈ। ਨਸ਼ੇ ਦੀ ਲੋਰ ਵਿੱਚ ਇਹ ਲੋਕ ਇੱਕ ਦੂਜੇ ਦੇ ਸਿਰ ਪਾੜ ਦਿੰਦੇ ਹਨ ਅਤੇ ਫਿਰ ਪੁਲਿਸ ਵਾਲੇ ਦੋਨਾਂ ਧਿਰਾਂ ਤੋਂ ਨਾਵਾਂ ਲੈ ਕੇ ਰਾਜ਼ੀ ਕਰਵਾ ਦਿੰਦੇ ਹਨ, ਜਿਸ ਨੂੰ ਅਸੀਂ ਆਮ ਭਾਸ਼ਾ ਵਿੱਚ ਪਿੰਡਾਂ ਵਿੱਚ ਕਹਿ ਦਿੰਦੇ ਹਾਂ ਕਿ ਰਾਜ਼ੀਨਾਮਾ ਹੋ ਗਿਆ ਹੈ। ਅਗਲਾ ਕਾਰਨ ਹੈ ਅੰਧ ਵਿਸ਼ਵਾਸ। ਇਹਨਾਂ ਗਰੀਬ ਗਰੀਬ ਲੋਕਾਂ ਵਿੱਚ ਥੋੜ੍ਹੀ ਜਿਹੀ ਅਨਪੜ੍ਹਤਾ ਹੋਣ ਕਰਕੇ ਇਹ ਲੋਕ ਘਰ ਦੀ ਗਰੀਬੀ ਦੂਰ ਕਰਨ ਵਾਸਤੇ ਫਿਰ ਬਾਬਿਆਂ ਦਾ ਆਸਰਾ ਲੈਂਦੇ ਹਨ। ਫਿਰ ਬਾਬਾ ਜੀ ਕਹਿ ਦਿੰਦੇ ਹਨ ਕਿ ਤੁਹਾਡੇ ਘਰੇ ਤੁਹਾਡੇ ਬਜ਼ੁਰਗਾਂ ਦੀ ਗੱਦੀ ਨਿਕਲਦੀ ਹੈ, ਗੱਦੀ ਲਗਵਾਓ ਭਾਈ। ਕੋਈ ਬਾਬਾ ਕਹਿੰਦਾ ਕਿ ਤੁਸੀਂ ਜਗਰਾਤਾ ਕਰਵਾ ਦਿਓ, ਕੋਈ ਕਹਿੰਦਾ ਮਲੇਰਕੋਟਲੇ ਵਾਲੇ ਬਾਬੇ ਦਾ ਬੱਕਰਾ ਨਹੀਂ ਛੱਡਿਆ, ਕੋਈ ਕਹਿੰਦਾ ਕਾਲੀ ਮਾਤਾ ਦੀ ਸੁੱਖ ਨਹੀਂ ਦਿੱਤੀ, ਕੋਈ ਕਹਿੰਦਾ ਬੱਕਰੇ ਦੀ ਬਲੀ ਦੇ ਦਿਓ, ਕੋਈ ਕਹਿੰਦਾ ਜਿਹੜਾ ਤੁਸੀਂ ਰੋਟ ਪਕਾਇਆ ਸੀ ਉਹ ਰੋਟ ਲੱਗਿਆ ਨਹੀਂ ਤੁਹਾਡਾ, ਦੁਬਾਰੇ ਪਕਵਾਓ। ਇਸ ਤਰ੍ਹਾਂ ਫਿਰ ਇਹ ਗਰੀਬ ਲੋਕ ਕਰਜ਼ਾ ਚੱਕ ਕੇ ਸੁੱਖਾਂ ਪੂਰੀਆਂ ਕਰਦੇ ਹਨ, ਪਰ ਫਾਇਦਾ ਕੁਝ ਵੀ ਨਹੀਂ ਹੁੰਦਾ। ਬਾਬੇ ਆਪਣਾ ਆਪਣਾ ਢਿੱਡ ਭਰ ਕੇ ਚਲੇ ਜਾਂਦੇ ਹਨ, ਪਰ ਗਰੀਬ ਪਹਿਲਾਂ ਨਾਲੋਂ ਵੀ ਹੋਰ ਕਰਜ਼ਾਈ ਹੋ ਜਾਂਦਾ ਹੈ। ਅਗਲਾ ਕਾਰਨ ਹੈ ਬਿਮਾਰੀਆਂ। ਇਹਨਾਂ ਲੋਕਾਂ ਕੋਲ ਆਪਣੀ ਸਿਹਤ ਨੂੰ ਠੀਕ ਰੱਖਣ ਵਾਸਤੇ ਕੋਈ ਗਿਆਨ ਨਹੀਂ ਹੁੰਦਾ। ਇਸ ਕਰਕੇ ਨਿੱਕੀ ਮੋਟੀ ਬਿਮਾਰੀ ਜਾਂ ਤਕਲੀਫ ਹੋਣ ਕਰਕੇ ਡਾਕਟਰਾਂ ਦੇ ਧੱਕੇ ਚੜ੍ਹ ਜਾਂਦੇ ਆ ਇਹ ਲੋਕ। ਮੈਂ ਬਹੁਤ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੈ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਸਕੈਨ ਕਰਾ ਲਵੋ, ਅਲਟਰਾਸਾਊਂਡ ਕਰਵਾ ਲਵੋ, ਟੈਸਟ ਕਰਵਾ ਲਵੋ, ਜਾਂ ਮਾੜੀ ਜਿਹੀ ਕੋਈ ਵੱਧ ਘੱਟ ਚੀਜ਼ ਖਾਣ ਨਾਲ ਉਲਟੀ ਆ ਜਾਵੇ ਤਾਂ ਕਹਿਣਗੇ ਮੈਂ ਤਾਂ ਡਾਕਟਰ ਤੋਂ ਬੋਤਲ ਲਵਾਉਣ ਚੱਲੀ ਹਾਂ। ਜਾਂ ਮਾੜਾ ਮੋਟਾ ਜ਼ੁਕਾਮ ਲੱਗ ਜਾਵੇ ਤਾਂ ਚੱਲ ਡਾਕਟਰ ਕੋਲ, ਬੁਖਾਰ ਹੋ ਜਾਵੇ ਤਾਂ ਚੱਲ ਡਾਕਟਰ ਕੋਲ, ਖੰਘ ਲੱਗ ਜਾਵੇ ਤਾਂ ਚੱਲ ਡਾਕਟਰ ਕੋਲ। ਗੱਲ ਕਿ ਸਾਰਾ ਦਿਨ ਸਾਰਾ ਟੱਬਰ ਡਾਕਟਰ ਡਾਕਟਰ ਹੀ ਕਰੀ ਜਾਂਦਾ ਹੈ। ਅੱਜ ਕੱਲ੍ਹ ਦੇ ਡਾਕਟਰ ਵੀ ਅਜਿਹੇ ਲਾਲਚੀ ਹਨ, ਜੇਕਰ ਇੱਕ ਗੋਲੀ ਨਾਲ ਕਿਸੇ ਨੂੰ ਸਰਦਾ ਹੋਵੇ ਜਾਂ ਸਿਰ ਦੁਖਦਾ ਹੋਵੇ ਜਾਂ ਬੁਖਾਰ ਹੋਵੇ ਤਾਂ ਇੱਕ ਗੋਲੀ ਨਾਲ ਸਰਦਾ ਹੋਵੇ ਤਾਂ ਗੋਲੀ ਨਹੀਂ ਦੇਣੀ, 50 ਰੁਪਏ ਦਾ ਗੋਲੀਆਂ ਦਾ ਪੱਤਾ ਫੜਾ ਦਿੰਦੇ ਹਨ ਅਤੇ ਫਿਰ ਕਹਿ ਦਿੰਦੇ ਕਿ ਸੁਬਾਹ ਸ਼ਾਮ ਖਾਈ ਚੱਲ। ਡਾਕਟਰ ਤਾਂ ਘਰਾਂ ਵਿੱਚ ਮੁਸ਼ਕ ਲੈਂਦੇ ਫਿਰਦੇ ਹਨ ਕਿ ਕੋਈ ਮਰੀਜ਼ ਲੱਭ ਜਾਵੇ ਅਤੇ ਉਸਦੇ ਬੋਤਲ ਜਾਂ ਟੀਕਾ ਲਾਵਾਂ। ਜੇਕਰ ਲੋਕ ਥੋੜ੍ਹਾ ਜਿਹਾ ਵੀ ਆਪਣੀ ਬੁੱਧੀ ਤੋਂ ਕੰਮ ਲੈ ਲੈਣ ਤਾਂ ਉਹਨਾਂ ਨੂੰ ਡਾਕਟਰ ਦੀ ਲੋੜ ਹੀ ਨਹੀਂ ਪੈ ਸਕਦੀ ਅਤੇ ਨਾਲੇ ਆਪਣਾ ਬਿਮਾਰੀਆਂ 'ਤੇ ਹੋਣ ਵਾਲਾ ਪੈਸਾ ਵੀ ਬਚਾ ਸਕਦੇ ਹਨ। ਸੋ ਦੋਸਤੋ, ਇਹ ਸਨ ਮੋਟੇ-ਮੋਟੇ ਕਾਰਨ ਜਿਹੜੇ ਗਰੀਬ ਨੂੰ ਗਰੀਬੀ ਵਿੱਚੋਂ ਨਿਕਲਣ ਹੀ ਨਹੀਂ ਦਿੰਦੇ।
ਉਮੀਦ ਹੈ ਕਿ ਮੇਰੀਆਂ ਇਹ ਗੱਲਾਂ ਆਪ ਜੀ ਨੂੰ ਪਸੰਦ ਆਈਆਂ ਹੋਣਗੀਆਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।